ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਤੁਸੀਂ ਅਚਾਨਕ? ਆਓ ਬੈਠੋ।
ਨਹੀਂ ਭੈਣ ਜੀ, ਮੈਂ ਬੈਠਣਾ ਨਹੀਂ, ਮੈਂ ਜ਼ਰੂਰੀ ਸੁਨੇਹਾ ਲੈ ਕੇ ਆਇਆ ਵਿਆਹ ਬਾਰੇ।
ਵਿਆਹ ਬਾਰੇ? ਵਿਆਹ ਬਾਰੇ ਕੀ ਸੁਨੇਹਾ?
ਮੈਨੂੰ ਸਮਝ ਨਹੀਂ ਆਉਂਦੀ ਮੈਂ ਕਿਵੇਂ ਕਹਾਂ, ਕਿੱਥੋਂ ਗੱਲ ਸ਼ੁਰੂ ਕਰਾਂ, ਕੁਝ ਸਮਝ ਨਹੀਂ ਆ ਰਿਹਾ।
ਇਹੋ ਜਿਹੀ ਕਿਹੜੀ ਗੱਲ ਆ ਜਿਹੜੀ ਬੋਲਣ ਲੱਗਿਆਂ ਸਮਝ ਨਹੀਂ ਆਉਂਦੀ ਤੁਹਾਨੂੰ?
ਦਰਅਸਲ ਗੱਲ ਇਹ ਹੈ, ਜਿਹੜਾ ਆਪਾਂ ਬੱਚਿਆਂ ਦਾ ਵਿਆਹ ਰੱਖਿਆ ਦਸੰਬਰ ਮਹੀਨੇ 'ਚ, ਇਹ ਹੁਣ ਆਪਾਂ ਦਸੰਬਰ ਮਹੀਨੇ 'ਚ ਨਹੀਂ ਕਰਾਂਗੇ, ਅਗਲੇ ਮਹੀਨੇ ਕਰਾਂਗੇ।
ਇਹ ਤੁਸੀਂ ਕੀ ਕਹਿ ਰਹੇ ਹੋ? ਅਸੀਂ ਬੱਚਿਆਂ ਦੇ ਵਿਆਹ ਦੀਆਂ ਪੂਰੀਆਂ ਤਿਆਰੀਆਂ ਕਰੀ ਬੈਠੇ ਆ ਤੇ ਤੁਸੀਂ ਹੋਰ ਹੀ ਸੁਨੇਹੇ ਲੈ ਕੇ ਆ ਗਏ।
ਭੈਣ ਜੀ, ਮੇਰੀ ਪੂਰੀ ਗੱਲ ਤਾਂ ਸੁਣੋ, ਆਪਾਂ ਵਿਆਹ ਅਗਲੇ ਮਹੀਨੇ ਰੱਖ ਲਾਂਗੇ।
ਵੀਰ ਜੀ, ਐਂ ਕਿਵੇਂ ਵਿਆਹ ਅੱਗੇ ਕਰ ਲਈਏ? ਅਸੀਂ ਤਾਂ ਸਾਰੀਆਂ ਵਿਆਹ ਦੀਆਂ ਤਿਆਰੀਆਂ ਕਰੀਆਂ ਹੋਈਆਂ ਵਾ, ਸਾਰੇ ਰਿਸ਼ਤੇਦਾਰਾਂ ਨੂੰ ਅਸੀਂ ਕਾਰਡ ਵੰਡੇ ਹੋਏ ਆ ਤੇ ਤੁਸੀਂ ਹੋਰ ਹੀ ਚਲਾਕੀਆਂ ਕਰੀ ਜਾਂਦੇ ਸਾਡੇ ਨਾਲ।
ਭੈਣ ਜੀ, ਮੈਂ ਸਭ ਸਮਝਦਾ, ਜੇਕਰ ਤੁਹਾਡੀਆਂ ਸਾਰੀਆਂ ਤਿਆਰੀਆਂ ਤੇ ਸਾਡੀਆਂ ਵੀ ਪੂਰੀਆਂ ਤਿਆਰੀਆਂ ਵਿਆਹ ਦੀਆਂ। ਪੂਰੀ ਗੱਲ ਤਾਂ ਮੇਰੀ ਤੁਸੀਂ ਸੁਣਦੇ ਹੀ ਨਹੀਂ।
ਕੀ ਸੁਣੀ ਹੈ ਤੁਹਾਡੀ ਗੱਲ? ਜਿੰਨੀ ਕੁ ਗੱਲ ਮੈਂ ਤੁਹਾਡੀ ਸੁਣੀ ਆ ਤੇ ਸਮਝੀ ਆ, ਜਾਂ ਤਾਂ ਤੁਹਾਨੂੰ ਕੋਈ ਰਿਸ਼ਤੇਦਾਰ ਹੋਰ ਚੰਗੇ ਮਿਲ ਗਏ ਤੇ ਜਾਂ ਫਿਰ ਤੁਹਾਡੇ ਮਨ 'ਚ ਕੋਈ ਹੋਰ ਚਲਾਕੀ ਆ।
ਤੁਸੀਂ ਮੈਨੂੰ ਬੋਲਣ ਦਾ ਮੌਕਾ ਤਾਂ ਦਿਓ, ਤਾਂ ਹੀ ਤੁਹਾਨੂੰ ਮੈਂ ਕੁਝ ਦੱਸੂਗਾ।
ਉਹ ਸਤਿ ਸ਼੍ਰੀ ਅਕਾਲ ਡੈਡੀ, ਆਇਓ ਅੰਦਰ ਬਹਿ ਕੇ ਗੱਲ ਕਰ ਲੈਂਦੇ ਜੀ।
ਨਹੀਂ ਪੁੱਤਰ, ਬੈਠਣਾ ਨਹੀਂ, ਮੈਂ ਤਾਂ ਬਸ ਇਹੀ ਕਹਿਣ ਆਇਆ ਸੀ।
ਆ ਸੁਣ ਲੈ ਕੀ ਕਹਿਣ ਆਏ ਆ।
ਮੰਮੀ ਜੀ, ਇੱਕ ਵਾਰ ਇਹਨਾਂ ਦੀ ਗੱਲ ਤਾਂ ਸੁਣ ਲਓ, ਕੀ ਕਹਿਣਾ ਚਾਹੁੰਦੇ, ਸਾਡਾ ਵਿਆਹ ਅੱਗੇ ਕਿਉਂ ਕਰਨਾ ਚਾਹੁੰਦੇ ਹੋ?
ਅਗਲੇ ਮਹੀਨੇ ਨਹੀਂ, ਜਵਾਬ ਦੇਣ ਆਏ ਹੋਣੇ ਆ ਬਹਾਨੇ ਨਾਲ।
ਮੰਮੀ ਤੁਸੀਂ ਚੁੱਪ ਕਰੋ, ਇੱਕ ਵਾਰ ਉਹਨਾਂ ਦੀ ਗੱਲ ਤਾਂ ਸੁਣ ਲਈਏ। ਹਾਂਜੀ ਡੈਡੀ, ਮੈਨੂੰ ਦੱਸੋ ਕੀ ਗੱਲ ਹੈ ਜੀ।
ਪੁੱਤਰ, ਆਪਾਂ ਦਸੰਬਰ ਮਹੀਨੇ ਵਿੱਚ ਤੁਹਾਡਾ ਵਿਆਹ ਰੱਖਿਆ ਤੇ ਦਸੰਬਰ ਮਹੀਨੇ ਦੇ ਵਿੱਚ ਤਾਂ ਸਰਬੰਸਦਾਨੀ ਸ੍ਰੀ Guru Gobind Singh ji ਦਾ ਪਰਿਵਾਰ ਵਿਛੋੜਾ ਹੋਇਆ ਸੀ ਤੇ ਨਾਲੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਸੀ। ਇਸੇ ਕਰਕੇ ਮੈਂ ਤਾਂ ਬੇਨਤੀ ਕਰਨ ਆਇਆ ਸੀ ਵੀ ਸ਼ਹੀਦੀ ਦਿਹਾੜੇ ਲੰਘਣ ਤੋਂ ਬਾਅਦ ਅਗਲੇ ਮਹੀਨੇ ਆਪਾਂ ਵਿਆਹ ਰੱਖ ਲਾਂਗੇ।
ਹਾਂ ਡੈਡੀ ਜੀ, ਇਹ ਤਾਂ ਤੁਸੀਂ ਬਹੁਤ ਵਧੀਆ ਸੋਚਿਆ।
ਅੱਛਾ, ਤਾਂ ਇਹ ਗੱਲ ਆ, ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ?
ਸਰਦਾਰਨੀ ਜੀ, ਤੁਸੀਂ ਮੈਨੂੰ ਬੋਲਣ ਦਾ ਮੌਕਾ ਦਿੰਦੇ ਤਾਂ ਤਾਂ ਹੀ ਸੀ ਨਾ।
ਡੈਡੀ ਜੀ, ਮੰਮੀ ਵੱਲੋਂ ਮੈਂ ਮਾਫੀ ਮੰਗਦਾ ਜੀ।
ਚਲੋ ਕੋਈ ਗੱਲ ਨਹੀਂ ਪੁੱਤਰ ਜੀ, ਹੁਣ ਆਪਾਂ ਅਗਲੇ ਮਹੀਨੇ ਵਿਆਹ ਦੀ ਤਰੀਕ ਰੱਖਾਂਗੇ।
ਨਾ ਨਾ ਵੀਰ ਜੀ, ਮੈਂ ਨਹੀਂ ਵਿਆਹ ਅੱਗੇ ਕਰ ਸਕਦੀ ਬੱਚਿਆਂ ਦਾ। ਸਾਡੀਆਂ ਤਾਂ ਸਾਰੀਆਂ ਤਿਆਰੀਆਂ ਕੀਤੀਆਂ ਹੋਈਆਂ, ਸਾਰੇ ਰਿਸ਼ਤੇਦਾਰਾਂ ਨੂੰ ਕਾਰਡ ਵੰਡੇ ਹੋਏ ਆ। ਨਾ ਨਾ ਨਾ, ਮੈਂ ਨਹੀਂ ਵਿਆਹ ਅੱਗੇ ਕਰਨਾ ਹੁਣ।
ਮੰਮੀ ਜੀ, ਕੁਛ ਨਹੀਂ ਹੁੰਦਾ ਤਿਆਰੀਆਂ ਨੂੰ, ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ ਨੂੰ ਯਾਦ ਕਰਦਾ ਸਾਨੂੰ ਵੀ ਅਰਦਾਸ ਵਿੱਚ ਸ਼ਾਮਿਲ ਹੋਣਾ ਚਾਹੀਦਾ ਹੈ।
ਦੇਖ ਲੈ ਪੁੱਤ, ਜਿਵੇਂ ਤੇਰੀ ਮਰਜ਼ੀ।
ਸਰਦਾਰਨੀ ਜੀ, ਸਰਬੰਸਦਾਨੀ ਸ੍ਰੀ Guru Gobind Singh ji ਨੇ ਸਾਡੀਆਂ ਖੁਸ਼ੀਆਂ ਲਈ ਆਪਣਾ ਪਰਿਵਾਰ ਵਾਰਤਾ ਤੇ ਅਸੀਂ ਆਪਣੇ ਬੱਚਿਆਂ ਦੇ ਵਿਆਹ ਵੀ ਨਹੀਂ ਲੇਟ ਕਰ ਸਕਦੇ।
ਠੀਕ ਆ ਵੀਰ ਜੀ, ਮੈਨੂੰ ਮਾਫ ਕਰ ਦਿਓ। ਆਪਾਂ ਦਸੰਬਰ ਦੇ ਸ਼ਹੀਦੀ ਦਿਹਾੜੇ ਲੰਘਾ ਕੇ ਫੇਰ ਵਿਆਹ ਕਰ ਲਾਂਗੇ।
ਸਰਦਾਰਨੀ ਜੀ, ਆਪਾਂ ਸਾਰੇ ਇਕੱਠੇ ਹੋ ਕੇ ਸਰਹੰਦ ਚੱਲਾਂਗੇ ਤੇ ਉਹਨਾਂ ਦੀਵਾਰਾਂ ਦੇ ਦਰਸ਼ਨ ਕਰਾਂਗੇ ਜਿੱਥੇ ਸਾਡੇ ਗੁਰੂ ਜੀ ਦੇ ਛੋਟੇ-ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ।
ਵੀਰ ਜੀ, ਤੁਸੀਂ ਤਾਂ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਆਪਾਂ ਤੋਂ ਬਹੁਤ ਵੱਡਾ ਪਾਪ ਹੋ ਚੱਲਿਆ ਸੀ। ਗੁੱਸੇ 'ਚ ਮੈਂ ਪਤਾ ਨਹੀਂ ਤੁਹਾਨੂੰ ਕੀ ਕੁਝ ਬੋਲ ਬੈਠੀ, ਮੈਨੂੰ ਮਾਫ ਕਰ ਦਿਓ।
ਕੋਈ ਗੱਲ ਨਹੀਂ ਜੀ, ਹੁਣ ਆਪਾਂ ਛੱਬੀ ਦਸੰਬਰ ਨੂੰ ਸਰਹੰਦ ਚੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ।